ਜੇ ਬਾਬਾ ਜੀਵਨ ਸਿੰਘ ਸਾਹਿਬ ਜੀ ਦਾ ਇਤਿਹਾਸ ਪੜ੍ਹੀਏ, ਸਭ ਤੋਂ ਵੱਡੀ ਕੁਰਬਾਨੀ ਮਜ਼੍ਹਬੀ ਸਿੰਘਾਂ ਦੀ ਕੁਰਬਾਨੀ ਕੋਈ ਛੋਟੀ ਨਹੀਂ। ਗੁਰੂ ਖਾਲਸਾ ਜੀ, ਮਜ਼੍ਹਬੀ ਸਿੰਘਾਂ ਦਾ ਇਤਿਹਾਸ ਪੜ੍ਹੀਏ ਤੇ ਯਾਦ ਕਰ ਲਓ ਸ੍ਰੀ ਦਮਦਮਾ ਸਾਹਿਬ। ਕਲਗੀਧਰ ਜੀ ਆਸਣ ਤੇ ਬੈਠੇ ਮਹਾਰਾਜ, ਤੇ ਡੱਲਾ ਕਹਿੰਦਾ, ਮਹਾਰਾਜ ਆਪ ਜੀ ਉੱਤੇ ਇੰਨੀ ਫੌਜ ਚੜ੍ਹ ਕੇ ਆ ਗਈ, ਮੂੰਹ ਨਾਲ ਕਹਿ ਦੇਣਾ 10 ਲੱਖ ਬੰਦਾ ਕਿੰਨਾ ਹੋਵੇਗਾ? 10,000 ਬੰਦਾ ਵੇਖ ਕੇ ਅੱਖਾਂ ਖੁੱਲ ਜਾਂਦੀਆਂ, ਇੰਨਾ ਬੰਦਾ ਜਿੱਥੇ 10 ਲੱਖ ਹੋਵੇ ਕਿੰਨਾ ਇਕੱਠ ਹੋਊਗਾ ਖਾਲਸਾ ਜੀ? ਤੇ 10 ਲੱਖ ਬੰਦਾ ਚੜ੍ਹ ਕੇ ਆ ਗਿਆ ਕਲਗੀਧਰ ਸਾਹਿਬ ਦੇ ਉੱਤੇ, ਤੇ ਮਹਾਰਾਜ ਬਾਜਾਂ ਵਾਲੇ ਗੁਰਦੇਵ ਨੂੰ ਪਰਵਾਹ ਕੋਈ ਨਹੀਂ। ਜਦੋਂ ਚਮਕੌਰ ਦੀ ਗੜ੍ਹੀ ਦੇ ਵਿੱਚ ਮਹਾਰਾਜ ਦਸਵੇਂ ਪਾਤਸ਼ਾਹ ਜੀ ਲੜ ਰਹੇ ਨਾ ਮੁਗਲਾਂ ਦੇ ਨਾਲ, ਆਪਣਾ ਤੀਰ ਕੱਢਦੇ, ਖੱਪਰਾ ਤੀਰ। ਅੱਜ ਕੱਲ੍ਹ ਨਾ ਖਾਲਸਾ ਜੀ ਸਾਡੇ ਵਰਗੇ ਗੁਰੂ ਤੇ ਸ਼ੰਕਾ ਕਰਦੇ ਨੇ ਕਿ ਇੱਕ ਤੀਰ ਦੇ ਨਾਲ 10,000 ਬੰਦਾ ਕਿੱਦਾਂ ਮਰ ਜੂ? 10,000 ਬੰਦਾ ਨਾ ਵੇਖੋ ਕਲਗੀਧਰ ਜੀ, ਵੇਖੋ ਤੀਰ ਕਿੱਡਾ ਕੁ ਹੈ। ਜਿਹੜਾ ਪਾਤਸ਼ਾਹ 13 ਮਣ ਕੁਆਂਟਲ ਕਮਾਨ ਚੱਕਣਾ ਜਾਣਦਾ ਤੇ ਤੀਰ ਕਿੱਡੀ ਜ਼ੋਰ ਦੀ ਛੱਡਦੇ ਹੋਣਗੇ ਮਹਾਰਾਜ। ਕਈ ਮਤਬੁੱਧੀ ਕਲਗੀਧਰ ਦੇ ਉੱਤੇ ਵੀ ਉਂਗਲ ਚੱਕ ਦਿੰਦੇ ਨੇ ਕਿ ਮਹਾਰਾਜ ਸਾਡੇ ਵਰਗੇ ਹੀ ਨੇ, ਸਾਡੇ ਵਿੱਚੋਂ ਹੀ। ਖਾਲਸਾ ਜੀ ਕਹਿ ਦਿੰਦੇ ਨੇ ਕਿ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਾ ਇਤਿਹਾਸ ਪੜ੍ਹਦੇ, ਕਹਿੰਦੇ ਕਿ ਮਹਾਰਾਜ ਨੇ ਇੱਕ ਤੀਰ ਦੇ ਨਾਲ 10,000 ਦੀ ਇੱਕ ਵਿੰਨ ਦਿੱਤੀ ਹੈ, ਕਿੱਦਾਂ ਹੋ ਸਕਦਾ? ਹੋ ਕਿਉਂ ਨਹੀਂ ਸਕਦਾ? ਉਹ ਤਾਂ ਦੀਨ ਦੁਨੀਆ ਦਾ ਮਾਲਕ ਹੈ, ਉਹ ਕਰ ਕੀ ਨਹੀਂ ਸਕਦੇ ਮਹਾਰਾਜ ਦਸਵੇਂ ਪਾਤਸ਼ਾਹ? ਉਹਨਾਂ ਨੂੰ ਪੁੱਛੋ ਕਿ ਮਹਾਰਾਜ ਕਰ ਕੀ ਨਹੀਂ ਸਕਦੇ? 10,000 ਕੀ 10 ਲੱਖ ਬੰਦਾ ਵੀ ਇੱਕੋ ਤੀਰ ਦੇ ਨਾਲ ਮਾਰ ਸਕਦੇ ਸੀ, ਪਰ ਮਹਾਰਾਜ ਕਹਿੰਦੇ ਨਾ, ਹੁਕਮ ਨਹੀਂ ਕੀਤਾ ਮਹਾਰਾਜ ਨੇ।